ਲਗਾਤਾਰ ਤੁਸੀਂ ਬਣੇ ਹੋਏ ਹੋ twenty-four seven Punjab ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਇੰਗਲੈਂਡ ਮਿਊਜ਼ੀਅਮ ਵਿੱਚ ਪਏ ਹੋਏ ਸਿੰਘਾਸਨ ਦੇ ਬਾਰੇ ਤੇ ਕੋਹੀਨੂਰ ਹੀਰੇ ਬਾਰੇ ਕੀ ਕਿਹਾ MP ਸਰਬਜੀਤ ਸਿੰਘ ਖਾਲਸਾ ਨੇ, ਫਰੀਦਕੋਟ ਤੋਂ ਸਾਂਸਦ ਸਰਬਜੀਤ ਸਿੰਘ ਖਾਲਸਾ ਨੇ, ਕਿਉਂ ਉਹਨਾਂ ਨੇ ਦੋਹਾਂ ਨੂੰ ਭਾਰਤ ਲਿਆਉਣ ਲਈ ਜੋ ਹੈ ਮਨਾ ਕੀਤਾ ਕਿ ਉਹਨਾਂ ਨੂੰ ਭਾਰਤ ਵਿੱਚ ਨਹੀਂ ਲਿਆਉਣਾ ਚਾਹੀਦਾ, ਆਖਿਰ ਕੀ ਰੀਜ਼ਨ ਹੈ ਇਸ ਗੱਲ ਨੂੰ ਆਖਣ ਦਾ, ਤੁਹਾਨੂੰ ਦੱਸਾਂਗੇ ਇਸ ਖਬਰ ਦੇ ਵਿੱਚ। ਅੱਜ ਅੰਮ੍ਰਿਤਸਰ ਪਹੁੰਚੇ ਫਰੀਦਕੋਟ ਤੋਂ ਸਾਂਸਦ ਸਰਬਜੀਤ ਸਿੰਘ ਖਾਲਸਾ ਨੂੰ ਮਿਲਣ ਪਹੁੰਚੇ ਹਿਊਮਨ ਰਾਈਟਸ ਐਸੋਸੀਏਸ਼ਨ ਦੇ ਆਗੂ ਸਰਬਜੀਤ ਸਿੰਘ ਨੇ ਜਦੋਂ ਉਹਨਾਂ ਨਾਲ ਮੁਲਾਕਾਤ ਕਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਣ ਵਾਲੀ ਸੜਕ ਬਣਾਉਣ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਿੰਘਾਸਨ ਤੇ ਕੋਹੀਨੂਰ ਹੀਰੇ ਨੂੰ ਭਾਰਤ ਲਿਆਉਣ ਦੇ ਸੰਬੰਧੀ ਆਵਾਜ਼ ਚੁੱਕਣ ਦੀ ਗੱਲ ਆਖੀ, ਤਾਂ ਉਹਨਾਂ ਕਿਹਾ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੜਕ ਸੰਬੰਧੀ ਉਹ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ ਜਲਦ ਹੀ ਮੁਲਾਕਾਤ ਕਰਨਗੇ। ਤੇ ਰਹੀ ਗੱਲ ਸਿੰਘਾਸਨ ਤੇ ਕੋਹੀਨੂਰ ਹੀਰਾ ਵਾਪਸ ਭਾਰਤ ਲਿਆਉਣ ਦੀ, ਤਾਂ ਉਹਨਾਂ ਕਿਹਾ ਕਿ ਉਹ ਅਜੇ ਭਾਰਤ ਨਹੀਂ ਆਉਣਾ ਚਾਹੀਦਾ ਕਿਉਂਕਿ ਉਸ ਨੂੰ ਲਿਆ ਕੇ ਰੱਖਣਾ ਕਿੱਥੇ ਹੈ। ਜੇਕਰ ਸ਼੍ਰੋਮਣੀ ਕਮੇਟੀ ਖੁਦ ਇਸ ਸੰਬੰਧੀ ਜ਼ਿਆਦਾ ਸੁਹਿਰਦ ਹੈ ਤਾਂ ਖੁਦ ਲਿਆਵੇ। ਇਸ ਮੌਕੇ ਗੱਲਬਾਤ ਕਰਦਿਆਂ ਮੰਗ ਪੱਤਰ ਦੇਣ ਪਹੁੰਚੇ ਹਿਊਮਨ ਰਾਈਟਸ ਐਸੋਸੀਏਸ਼ਨ ਦੇ ਆਗੂ ਸਰਬਜੀਤ ਸਿੰਘ ਨੇ ਦੱਸਿਆ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਣ ਵਾਲੀ ਸੜਕ, ਜੋ ਕਿ ਕਈ ਧਾਰਮਿਕ ਸਥਾਨਾਂ ਨੂੰ ਜੋੜਦੀ ਹੈ, ਉਸ ਨੂੰ ਬਣਾਉਣ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਤੇ ਕੋਹੀਨੂਰ ਹੀਰਾ ਭਾਰਤ ਵਾਪਸ ਲਿਆਉਣ ਸੰਬੰਧੀ ਫਰੀਦਕੋਟ ਦੇ ਸਾਂਸਦ ਸਰਬਜੀਤ ਸਿੰਘ ਖਾਲਸਾ ਨੂੰ ਇਹ ਮੰਗ ਪੱਤਰ ਦਿੱਤਾ ਗਿਆ ਹੈ ਤੇ ਅਪੀਲ ਕੀਤੀ ਗਈ ਹੈ ਕਿ ਉਹ ਇਸ ਮੁੱਦੇ ਸੰਬੰਧੀ ਸਰਕਾਰ ਨਾਲ ਵਿਚਾਰ ਵਟਾਂਦਰਾ ਕਰਨ।
ਨੋਟਿਸ ਦਿੱਤਾ ਹੈ ਉਹਦਾ, ਤੇ ਮੈਂ ਜਾ ਕੇ ਦਿੱਲੀ ਜਾਊਂਗਾ ਤੇ ਗਡਕਰੀ ਸਾਹਿਬ ਨੂੰ ਮਿਲ ਕੇ ਦਊਂਗਾ।
ਤਾਂ ਕਿਵੇਂ ਵੇਖਦੇ, ਕਿੰਨਾ ਕੁ ਜ਼ਰੂਰੀ ਹੈਗਾ ਕਿ ਉਸ ਸੜਕ ਨੂੰ ਬਣਨਾ? ਕਿਉਂਕਿ
ਜ਼ਰੂਰੀ ਹੈ ਜੀ, ਲੋੜ ਹੈ, ਸ਼ਰਧਾਲੂ ਹੈ, ਉਹਨਾਂ ਨੂੰ ਰਾਹ ਸੌਖਾ ਪਊਗਾ। ਹੁਣ ਰੋਪੜ ਨੂੰ ਘੁੰਮ ਕੇ ਆਉਂਦੇ ਆ ਅਨੰਦਪੁਰ ਸਾਹਿਬ, ਅੰਮ੍ਰਿਤਸਰ ਵਾਲੇ ਉਹ ਬੰਗਾ ਤੋਂ ਸਿੱਧੇ ਆ ਜਾਣਗੇ।
ਮੰਗ ਪੱਤਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਗੱਲ ਕੀਤੀ ਗਈ ਹੈ, ਉਹਨਾਂ ਦੇ ਸਿੰਘਾਸਨ ਵਾਪਸ ਲਿਆਉਣ ਦੀ ਗੱਲ ਕੀਤੀ ਗਈ ਹੈ।
ਹਾਂਜੀ, ਮੇਰੇ ਹਿਸਾਬ ਨਾਲ ਹਾਲੇ ਨਹੀਂ ਆਉਣਾ ਚਾਹੀਦਾ।
ਕੀ ਕਾਰਨ ਹੈ?
ਹਾਲੇ ਉਰੇ ਕੋਈ ਕਿਹਦੇ ਕੋਲ ਲਿਆ ਕੇ ਰੱਖੋਗੇ?
ਸ਼੍ਰੋਮਣੀ ਕਮੇਟੀ ਜੇਕਰ ਉਹਦੀ ਕੋਈ ਦੇਖ ਦੇਖ ਰੇਖ ਕਰੇ।
ਫਿਰ ਠੀਕ, ਇਹ ਜਾਂ ਤਾਂ ਸ਼੍ਰੋਮਣੀ ਕਮੇਟੀ ਲਿਆ।
ਇਹ ਵਿਸ਼ਾ ਜੀ ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਸੜਕ ਹੈ ਔਰ ਉਹ ਸੜਕ ਬੜੇ ਲੰਮੇ ਸਮੇਂ ਤੋਂ ਸੜਕ ਵਿੱਚ ਵੱਡੇ ਵੱਡੇ ਟੋਏ ਪਏ ਆ ਔਰ ਕਿਸੇ ਨੇ ਉਹਦੀ ਸਾਰ ਨਹੀਂ ਲਈ ਔਰ ਉਹ ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ। ਉਸ ਸੜਕ ਨੂੰ ਬਣਾਉਣ ਦੇ ਲਈ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਆ ਜਿਹੜੇ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹ ਕਰ ਰਹੇ, ਪਰ ਕੰਮ ਇਹ ਹੁੰਦਾ ਸਰਕਾਰਾਂ ਦਾ। ਔਰ ਇਸ ਤੋਂ ਪਹਿਲਾਂ ਗਡਕਰੀ ਸਾਹਿਬ ਨੇ ਉੱਥੇ ਇੱਕ ਨੀਂਹ ਪੱਥਰ ਰੱਖਿਆ ਸੀ, ਜੋ ਕੁਝ ਕਾਰਨਾਂ ਕਰਕੇ ਉਹ ਸੜਕ ਕੰਪਲੀਟ ਨਹੀਂ ਹੋ ਸਕੀ, ਨਾ ਪੰਜਾਬ ਸਰਕਾਰ ਨੇ ਔਰ ਨਾ ਕਿਸੇ ਨੇ ਧਿਆਨ ਦਿੱਤਾ। ਉਹਦੇ ਲਈ ਇੱਕ ਇਸ ਤੋਂ ਪਹਿਲਾਂ ਮੰਗ ਪੱਤਰ ਗੁਰੂ ਨਗਰੀ ਦੇ MP ਗੁਰਜੀਤ ਸਿੰਘ ਔਜਲਾ ਉਹਨਾਂ ਨੂੰ ਵੀ ਦਿੱਤਾ ਸੀ ਔਰ ਉਹਨਾਂ ਨੇ ਉੱਥੇ ਜਾ ਕੇ ਮੌਕਾ ਵੀ ਵੇਖਿਆ ਸੀ ਤੇ ਕਿਹਾ ਸੀ ਕਿ ਪਾਰਲੀਮੈਂਟ ਵਿੱਚ ਗੱਲ ਕਰਾਂਗੇ ਔਰ ਮੁੱਖ ਮੰਤਰੀ ਪੰਜਾਬ, ਚੀਫ ਸੈਕਟਰੀ ਪੰਜਾਬ ਔਰ ਗਡਕਰੀ ਸਾਹਿਬ ਨੂੰ ਉਹਨਾਂ ਨੇ ਮਿਲ ਕੇ ਮੁਲਾਕਾਤ ਵੀ ਕੀਤੀ ਸੀ ਇਸ ਵਿਸ਼ੇ ਤੇ। ਔਰ ਹੁਣ ਜਦੋਂ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਜੋ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ, ਅੱਜ ਉਹਨਾਂ ਨਾਲ ਵੀ ਮੁਲਾਕਾਤ ਕੀਤੀ ਹੈ, ਕਿਉਂਕਿ ਇਹ ਪੰਥ ਦਾ ਮਸਲਾ ਵਾ। ਇਸ ਤੋਂ ਇਲਾਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ, ਜਿਸ ਦੀ ਗੱਲ ਰਾਘਵ ਚੱਢੇ ਹੁਣਾਂ ਨੇ ਰਾਜ ਸਭਾ 'ਚ ਚੁੱਕੀ ਆ, ਔਰ ਬਹੁਤ ਸਾਰੀਆਂ ਵਿਰਾਸਤਾਂ ਨੇ ਉਹਨਾਂ ਦੀਆਂ ਜਿਨ੍ਹਾਂ ਨੂੰ ਬਚਾਉਣ ਦੀ ਜ਼ਰੂਰਤ ਹੈ ਤੇ ਉਹਨਾਂ ਦੇ ਹਾਲਾਤ ਖਸਤਾ ਹੋ ਉਸ ਵਿਸ਼ੇ ਤੇ ਮੁਲਾਕਾਤ ਕੀਤੀ, ਇੱਕ ਮੰਗ ਪੱਤਰ ਦਿੱਤਾ। ਔਰ ਇਸ ਤੋਂ ਬਾਅਦ ਮੈਂ ਜਿਹੜੇ ਰਾਜਾ ਵੜਿੰਗ ਜੀ, ਚੰਨੀ ਜੀ ਔਰ ਸਾਰੇ ਹੀ ਮੈਂਬਰ ਪਾਰਲੀਮੈਂਟਾਂ ਨੂੰ ਮਿਲ ਕੇ ਮੰਗ ਚੁੱਕੂੰਗਾ ਕਿ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲੀ ਜਿਹੜਾ ਰਸਤਾ ਵਾ ਉਹ ਜਲਦ ਤੋਂ ਜਲਦ ਬਣਾਇਆ ਜਾਵੇ, ਕਿਉਂਕਿ ਬਹੁਤ ਸਾਰੇ ਧਾਰਮਿਕ ਸਥਾਨਾਂ ਨੂੰ ਉਹ ਸੜਕ ਜੋੜਦੀ ਆ, ਜਿਵੇਂ ਕਿ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ, ਬਾਬਾ ਬੁੱਢਨ ਸ਼ਾਹ, ਮਨੀਕਰਨ ਸਾਹਿਬ, ਮਾਂ ਨੈਣਾ ਦੇਵੀ, ਬਾਬਾ ਵਡਭਾਗ ਸਿੰਘ, ਪੀਰ ਨਿਗਾਹਾ ਔਰ ਬਹੁਤ ਸਾਰੇ ਧਾਰਮਿਕ ਸਥਾਨ ਆ, ਜਿਵੇਂ ਚੰਡੀਗੜ੍ਹ ਨੂੰ ਹਿਮਾਚਲ ਨੂੰ ਵੀ ਉਹ ਸੜਕ ਜੋੜਦੀ ਆ। ਇਸ ਕਰਕੇ ਹਰ ਬੰਦਾ ਇੱਥੋਂ ਜਾਂਦਾ ਜਦੋਂ ਦੋ ਤਖਤਾਂ ਨੂੰ ਜੋੜਦੀ ਆ ਉਹ ਸੜਕ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਔਰ ਤਖਤ ਸ਼੍ਰੀ ਅਕਾਲ ਤਖਤ ਸਾਹਿਬ। ਔਰ ਪਹਿਲ ਦੀ ਆਧਾਰ ਤੇ ਜਿਹੜਾ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਇੱਕੋ ਇੱਕ ਸੜਕ ਹੈ ਜਿਹੜੀ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲੀ ਨਹੀਂ ਬਣੀ, ਪਰ ਖਾਸ ਕਰਕੇ ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ ਔਰ ਪਾਰਟੀ ਬਾਜੀ ਤੋਂ ਉੱਠ ਕੇ ਇਹ ਗੁਰੂ ਸਾਹਿਬ ਦਾ ਸਾਡਾ ਸਾਂਝਾ ਕੰਮ ਹੈ। ਇਸ ਕਰਕੇ ਮੈਂ ਜਿਹੜਾ ਭਾਈ ਸਾਹਿਬ ਨੂੰ।